ਬਾਕੀ ਹੁਣ ਅਸੀਂ ਹਰਦੀਪ ਸਰ ਤੋਂ ਥੋੜਾ ਜਿਹਾ ਕਨਫਰਮ ਜਾਂ ਸਾਡਾ ਅਸੀਂ With ਮਟੀਰੀਅਲ ਪ੍ਰੋਜੈਕਟ ਕਰਿਆ ਤਾਂ ਇਸ ਕਿੱਦਾਂ ਲੱਗੀ?
ਸਰਵਿਸ ਜੀ ਏ ਵਨ ਆ ਜੀ ਇਹਨਾਂ ਦੀ। ਤੁਸੀਂ ਐਂ ਲਾ ਲਓ ਵੀ ਇਹਨਾਂ ਨੇ ਕਿਸੇ ਚੀਜ਼ ਦੀ ਇੱਕ ਪਰਸੈਂਟ ਵੀ ਘਾਟ ਨਹੀਂ ਰਹਿਣ ਦਿੱਤੀ। ਤੁਸੀਂ ਐਂ ਲਾ ਲਓ ਆਹ ਜਿਹੜਾ ਇਹਨਾਂ ਨੇ ਐਕਸਟਰਾ ਕਨਸੈਪਟ ਦਿੱਤਾ। ਬਾਕੀ ਜੇ ਮਟੀਰੀਅਲ ਦੀ ਗੱਲ ਕਰੀਏ ਜੀ, ਮਟੀਰੀਅਲ ਦੀ ਸਿਲੈਕਸ਼ਨ ਤੋਂ ਲਾ ਕੇ ਇੱਟ ਵਗੈਰਾ, ਤੁਸੀਂ ਐਂ ਲਾ ਲਓ ਵੀ ਇਹਨਾਂ ਨੇ ਕਿਸੇ ਚੀਜ਼ ਦੀ ਕਸਰ ਨਹੀਂ ਛੱਡੀ। ਵੀ ਇਹਨਾਂ ਨੇ ਰੂਮ ਬਣਾਏ ਨੇ ਜੀ, ਸਾਰਿਆਂ ਵਿੱਚ ਤਕਰੀਬਨ ਤਕਰੀਬਨ ਲਾਈਟ ਦਾ ਬਹੁਤ ਧਿਆਨ ਰੱਖਿਆ।
ਸਤਿ ਸ਼੍ਰੀ ਅਕਾਲ ਜੀ, ਮੈਂ engineer Karanveer Singh, ਨੈਕਸਟ ਆਰਕੀਟੈਕਟ architect Mansa. ਅੱਜ ਆਪਾਂ ਪਹੁੰਚੇ ਹਾਂ ਮਾਨਸਾ ਆਤ ਪਿੰਡ ਜਵਾਹਰਕੇ ਦੇ ਅਤਰ ਸਿੰਘ ਮਾਰਗ ਤੇ ਚਾਰ ਨੰਬਰ ਗਲੀ 'ਚ। ਅਸੀਂ ਅੱਜ ਆਪਣੇ ਹਰਦੀਪ ਸਰ ਨੂੰ ਮਿਲਣ ਪਹੁੰਚੇ ਸੀ, ਜੋ ਪ੍ਰੋਜੈਕਟ ਅਸੀਂ With ਮਟੀਰੀਅਲ ਸਿਵਲ ਵਰਕ ਤੱਕ ਅਸੀਂ ਕੰਪਲੀਟ ਕਰਿਆ। ਇਹਦੀ ਡਿਜ਼ਾਈਨਿੰਗ ਵੀ ਸਾਰੀ ਸਾਡੇ ਕੋਲੋਂ ਹੀ ਹੋਈ ਹੋਈ ਹੈ। With ਮਟੀਰੀਅਲ ਸਾਰਾ ਅਸੀਂ ਸਿਵਲ ਵਰਕ ਤੱਕ ਕੰਪਲੀਟ ਕਰ ਚੁੱਕੇ ਹਾਂ। ਬਾਕੀ ਇਹ ਹਰਦੀਪ ਸਰ ਹੈ, ਹਰਦੀਪ ਸਰ ਨੂੰ ਮਿਲੋ ਇੱਕ ਵਾਰ। ਸਤਿ ਸ਼੍ਰੀ ਅਕਾਲ ਹਰਦੀਪ ਸਰ।
ਸਤਿ ਸ਼੍ਰੀ ਅਕਾਲ ਜੀ, ਹੋਰ ਕਰਨ ਜੀ ਠੀਕ ਠਾਕ ਹੋ?
ਵਧੀਆ ਸਰ, ਵਧੀਆ। ਹਰਦੀਪ ਸਰ, ਇੱਕ ਚੀਜ਼ ਦੱਸੋ ਵੀ ਸਾਡੇ ਤੁਹਾਨੂੰ ਕੰਮ ਕਿੱਦਾਂ ਲੱਗਿਆ?
ਨਹੀਂ, ਕੰਮ ਬਹੁਤ ਵਧੀਆ ਜੀ, ਨੈਕਸਟ ਆਰਕੀਟੈਕਟ ਦੀ ਪੂਰੀ ਟੀਮ ਦਾ ਹੀ ਬਹੁਤ ਵਧੀਆ ਜੀ।
ਸਾਡੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ ਹੈ?
ਜੀ ਏ ਵਨ ਆ ਜੀ, ਜੇ ਸੌ ਚੋਂ ਨੰਬਰ ਦਈਏ ਤਾਂ ਇੱਕ ਸੌ ਇੱਕ ਨੰਬਰ ਦਵਾਂਗੇ ਜੀ ਅਸੀਂ।
Thank thank you Hardeep sir. ਇਹ ਆਪਾਂ ਸਾਰਾ ਪ੍ਰੋਜੈਕਟ ਦੇਖੋ, ਵੈਸੇ ਆਪਾਂ ਅੱਜ ਕੱਲ ਆਰਕ ਚੱਲਦੀ ਹੈ ਜਿਹੜੀ ਰਾਉਂਡ ਦਾ ਚੱਲ ਰਿਹਾ, ਆਪਾਂ ਅਸੀਂ ਸਕੁਏਅਰ ਰੱਖਿਆ ਹੋਇਆ ਵੀ ਥੋੜਾ ਮਾਡਰਨ ਲੁੱਕ ਵੀ ਦਿੱਤੀ ਹੈ, ਥੋੜਾ ਕਲਾਸੀਕਲ ਲੁੱਕ ਵੀ ਦਿੱਤੀ ਹੈ। ਇਹਦੇ 'ਚ ਜਿਹੜੀਆਂ ਚੁਗਾਠਸ ਵਗੈਰਾ ਅਸੀਂ ਲਗਾਈਆਂ ਨੇ ਨਾ, ਇਹ ਸਾਰੀਆਂ ਆਪਾਂ ਜਿਸ ਦੀ ਚੁਗਾਠ ਲਗਾਈ ਹੈ, ਇੱਕ ਜਾਪਾਨੀ ਸ਼ੀਟ ਹੁੰਦੀ ਹੈ, ਇੱਕ ਜਿਸ ਦੀ ਚੁਗਾਠ ਆਉਂਦੀ ਹੈ। ਜਿਸ ਦੀ ਚੁਗਾਠ ਅਸੀਂ ਇਹ ਤਕਰੀਬਨ ਇੱਕ ਸੌ ਪੱਚੀ ਤੀਹ ਰੁਪਏ ਸਕੁਏਅਰ ਰਨਿੰਗ ਫੁੱਟ ਦੇ ਅਕੋਰਡਿੰਗ ਲੈਤੀ ਹੈ। ਇਹ ਅਬੋਹਰ ਤੋਂ ਆਈਆਂ ਨੇ, ਮੋਈ ਮੈਟਲ ਕੰਪਨੀ I think, ਉੱਥੋਂ ਮੰਗਵਾਈਆਂ ਸੀ, ਮੋਈ ਮੈਟਲ ਵਾਲਿਆਂ ਤੋਂ। ਗਰਾਊਂਡ ਫਲੋਰ ਤੇ ਆਪਣੇ ਇਹਦੇ ਤਿੰਨ ਬੈੱਡਰੂਮ ਹੈ, ਡਰਾਇੰਗ ਰੂਮ ਹੈ ਨਾਲ, ਟੂ ਟਾਇਲਟ ਆ ਗਏ ਨਾਲ ਅਟੈਚ, ਕਿਚਨ, ਲੌਬੀ ਸਾਰੀ ਡੁਪਲੈਕਸ ਆਪਾਂ ਅੰਦਰੋਂ ਵੀ ਦਿਖਾ ਦਿੰਦੇ ਹਾਂ Jagdeep sir. Lobby totally duplex ਰੱਖੀ ਹੋਈ ਹੈ। ਇਹ ਡਰਾਇੰਗ ਰੂਮ ਆ ਗਿਆ ਸਰ। ਡਰਾਇੰਗ ਰੂਮ ਬਾਰਾਂ ਬਾਈ ਚੌਦਾਂ ਦਾ ਸਾਈਜ਼ ਹੈਗਾ ਸਰ। ਉਸ ਤੋਂ ਬਾਅਦ ਕਿਚਨ ਆ ਗਿਆ, ਕਿਚਨ ਬਾਰਾਂ ਬਾਈ ਸਾਢੇ ਬਾਰਾਂ ਦਾ ਸਾਈਜ਼ ਹੈ। ਇਹ ਪਿੱਛੇ ਬੈੱਡਰੂਮ ਆ ਗਿਆ ਇੱਕ ਸਰ, ਬੈਕ ਸਾਈਡ। ਇਹ ਤੇਰਾਂ ਬਾਈ ਪੰਦਰਾਂ ਦਾ ਸਾਈਜ਼ ਹੈ ਕਮਰੇ ਦਾ। ਨਾਲ ਉਹਦੇ ਬੈਕ ਆਪਾਂ ਸਟੋਰ ਵੀ ਰੱਖਿਆ ਹੋਇਆ ਹੈ। ਦਸ ਬਾਈ ਗਿਆਰਾਂ ਦਾ ਸਾਈਜ਼ ਸਟੋਰ ਦਾ ਸਾਈਜ਼ ਰੱਖਿਆ ਹੋਇਆ ਹੈ। ਇਹ ਆਪਾਂ ਬੈਕ ਸਾਈਡ ਗਾਰਡਨ ਵਗੈਰਾ ਵੀ ਬਣਾਵਾਂਗੇ। ਸਟੋਰ ਦਾ ਗੇਟ ਆਪਾਂ ਬੈਕ ਸਾਈਡ ਤੋਂ ਰੱਖਿਆ ਹੋਇਆ ਹੈ, ਰੂਮ ਚੋਂ ਵੀ ਦਿੱਤਾ ਤੇ ਬੈਕ ਸਾਈਡ ਤੋਂ ਵੀ ਰੱਖਿਆ। ਨਾਲ ਇਹਦੇ ਡਰੈਸਿੰਗ ਤੇ ਟਾਇਲਟ ਸਰ ਅਟੈਚ ਹੈ। ਸਿਵਲ ਵਰਕ ਤੱਕ ਦੀ ਆਪਣੀ ਸਾਰੀ ਫਿਟਿੰਗ ਵੀ ਆਪਾਂ ਵਿੱਚ ਇਨਕਲੂਡ ਕਰਕੇ ਦਿੱਤੀ ਹੋਈ ਹੈ। ਡਾਇਵਰਟਰ ਸਿਸਟਮ ਵਗੈਰਾ, ਮਿਕਸਚਰ ਵਗੈਰਾ ਸਾਰੇ ਖੁਦ ਲਗਵਾਏ ਹੋਏ ਹੈ।
ਲੌਬੀ ਆਪਣੀ ਇਹ ਉਨੱਤੀ ਫੁੱਟ ਬਾਈ ਸਤਾਰਾਂ ਫੁੱਟ ਦੀ ਹੈ ਲੌਬੀ ਦਾ ਸਾਈਜ਼। ਹੁਣ ਆਪਾਂ ਇਸ ਰੂਮ 'ਚ ਆ ਗਏ ਹਾਂ। ਰੂਮ ਦਾ ਸਾਈਜ਼ ਹੈਗਾ ਸਰ ਆਪਣਾ ਚੌਦਾਂ ਬਾਈ ਤੇਰਾਂ ਦਾ। ਨਾਲ ਇਹਦੇ ਡਰੈਸਿੰਗ ਆ ਗਿਆ। ਡਰੈਸਿੰਗ ਰੂਮ ਦੇ ਨਾਲ ਆਪਣਾ ਟਾਇਲਟ ਆ ਗਿਆ। ਟਾਇਲਟ ਇਹ ਦੋਨੋਂ ਬੈੱਡਰੂਮ ਨਾਲ ਅਟੈਚ ਹੈ। ਇੱਥੋਂ ਆਪਾਂ ਦੂਸਰੇ ਰੂਮ ਦੇ ਵਿੱਚ ਆ ਗਏ ਹਾਂ ਹੁਣ। ਲੌਬੀ ਦੇ ਵਿੱਚ ਇਹਦਾ ਗੇਟ ਹੈਗਾ। ਫਸਟ ਫਲੋਰ ਤੇ ਆਪਾਂ ਸਟੇਅਰ ਚਾਰ ਫੁੱਟ ਚੌੜੀ ਰੱਖੀ ਹੋਈ ਹੈ ਸਟੇਅਰ ਤੇ ਸਟੈਪ ਦਾ ਰਾਈਜ਼ਰ ਹੈਗਾ ਜਿਹੜਾ ਆਪਣਾ ਛੇ ਇੰਚ ਤੇ ਆਪਣਾ ਗਿਆਰਾਂ ਇੰਚ ਦਾ ਰੱਖਿਆ ਹੋਇਆ ਹੈ। ਛੇ ਗਿਆਰਾਂ ਦਾ ਸਟੈਪ ਰੱਖਿਆ ਹੋਇਆ ਆਪਾਂ। ਚਾਰ ਫੁੱਟ ਚੌੜੀ ਹੈ ਪੌੜੀ। ਲੌਬੀ ਦੇ ਹਿਸਾਬ ਨਾਲ ਪੌੜੀ ਦਾ ਸਾਈਜ਼ ਬਹੁਤ ਵਧੀਆ ਰੱਖਿਆ ਗਿਆ। ਇਹ ਨਾਰਮਲ ਆਪਾਂ ਸਵਾ ਤਿੰਨ, ਸਾਢੇ ਤਿੰਨ ਰੱਖਦੇ ਹਾਂ। ਆਪਾਂ ਗਰਾਊਂਡ ਫਲੋਰ ਤੇ ਜਿਹੜੀ ਆਰਕ ਰੱਖੀ ਸੀ, ਉਹ ਸਕੁਏਅਰ ਰੱਖੀ ਹੋਈ ਹੈ। ਇੱਥੇ ਆਪਾਂ ਥੋੜਾ ਰਾਉਂਡ ਰੱਖਿਆ ਹੋਇਆ ਹੈ। ਤੇ ਇੱਕ ਆਪਾਂ ਜਿਹੜੇ ਇਹ ਪਾਵੇ ਲੱਗੇ ਹੋਏ ਆ ਸਾਰੇ, ਇਹ ਆਪਾਂ ਸਾਈਟ ਤੇ ਹੀ ਤਿਆਰ ਕਰਵਾਏ ਆ, ਆਪਾਂ ਕਿਤੋਂ ਪਰਚੇਜ਼ ਨਹੀਂ ਕੀਤਾ। ਜੇ ਕਿਸੇ ਨੇ ਵਿਜ਼ਿਟ ਕਰਨਾ ਹੈ ਤਾਂ ਸਾਡੀ ਆ ਕੇ ਕੁਆਲਿਟੀ ਵੀ ਦੇਖ ਸਕਦਾ ਹੈ। ਅਸੀਂ ਖੁਦ ਮਟੀਰੀਅਲ ਦੇ ਕੇ ਉਹਨਾਂ ਤੋਂ ਰੈਡੀ ਕਰਵਾਏ ਨੇ। ਹੁਣ ਆਪਾਂ ਫਸਟ ਫਲੋਰ ਦੇ ਉੱਤੇ ਦੋ ਬੈੱਡਰੂਮ ਸੈੱਟ ਆ, ਆਪਾਂ ਦੋਨੋਂ ਦਿਖਾਣੇ ਤੁਹਾਨੂੰ। ਇਹ ਆਪਣਾ ਪੂਜਾ ਰੂਮ ਰੱਖਿਆ ਹੋਇਆ ਆਪਾਂ। ਪੂਜਾ ਰੂਮ ਦੇ ਨਾਲ ਆਪਣੇ ਕੋਲ ਆ ਗਿਆ ਇਹ ਬੈੱਡਰੂਮ। ਬੈੱਡਰੂਮ ਦੇ ਵਿੱਚ ਇਹ ਇੱਕ ਆਪਾਂ ਗੇਟ ਲੌਬੀ ਦੇ ਵਿੱਚ ਰੱਖਿਆ ਹੋਇਆ ਟਾਇਲਟ ਦਾ, ਇੱਕ ਆਪਾਂ ਇਹ ਤੋਂ ਡਰੈਸਰ ਦੇ ਵਿੱਚ ਦੀ ਵੀ ਲੈ ਕੇ ਗਏ ਹੋਏ ਆ ਗੇਟ। ਇਹ ਕਾਮਨ ਬਣਾਤਾ ਲੌਬੀ ਨਾਲ ਤੇ ਆਪਣਾ ਬੈੱਡਰੂਮ ਨਾਲ। ਇਹ ਬੈੱਡਰੂਮ ਆਪਾਂ ਚੌਦਾਂ ਬਾਏ ਬਾਰਾਂ ਦਾ ਬਣਾਇਆ ਹੋਇਆ ਹੈ, ਜੋ ਨੀਚੇ ਡਰਾਇੰਗ ਰੂਮ ਦੇ ਉੱਪਰ ਹੈ। ਤੇ ਨਾਲ ਇਹਨਾਂ ਦੇ ਵਿੱਚ ਹਰ ਇੱਕ ਰੂਮ ਦੇ ਵਿੱਚ ਲਾਈਟਿੰਗ ਬਹੁਤ ਵਧੀਆ ਆ ਰਹੀ ਹੈ। ਇਹ ਆਪਾਂ ਡਰੈਸਰ ਬਣਾਇਆ ਹੋਇਆ ਨਾਲ, ਇਹ ਬਾਲਕੋਨੀ ਰੱਖੀ ਹੋਈ ਹੈ ਰੂਮ ਦੇ ਨਾਲ।
ਜਿੰਨੇ ਵੀ ਇਹਨਾਂ ਨੇ ਰੂਮ ਬਣਾਏ ਨੇ ਜੀ, ਸਾਰਿਆਂ ਵਿੱਚ ਤਕਰੀਬਨ ਤਕਰੀਬਨ ਲਾਈਟ ਦਾ ਬਹੁਤ ਧਿਆਨ ਰੱਖਿਆ ਇਹਨਾਂ ਨੇ।
ਨੈਚੁਰਲ ਲਾਈਟ, ਮੇਨ ਚੀਜ਼ ਨੈਚੁਰਲ ਲਾਈਟ ਦੀ ਹੁੰਦੀ ਹੈ ਸਰ, ਵੀ ਜਿਹੜਾ ਤੁਹਾਡਾ ਮਕਾਨ ਦੀ ਲਾਈਫ ਹੈ ਲਾਈਟ ਨੇ ਹੀ ਦੇਣੀ ਹੈ। ਜੇ ਨੈਚੁਰਲ ਲਾਈਟ ਜ਼ਿਆਦਾ ਪਏਗੀ ਤਾਂ ਤੁਹਾਡਾ ਮਕਾਨ ਦੀ ਲਾਈਫ ਜ਼ਿਆਦਾ ਹੋਏਗੀ, ਸਲਾਬ ਵਗੈਰਾ ਸੋਰਾ ਵਗੈਰਾ ਘੱਟ ਪਏਗਾ ਉਹ 'ਚ।
ਬਾਕੀ ਵੈਂਟੀਲੇਸ਼ਨ ਦੀ ਇੱਕਦਮ, ਜੇ ਇੱਕ ਟਾਈਮ ਆਪਾਂ ਪੱਖਾ ਵੀ ਨਹੀਂ ਲਾਉਂਦੇ ਤਾਂ ਵੀ ਵਧੀਆ ਵੈਂਟੀਲੇਸ਼ਨ ਦੀ ਹਵਾ ਵਧੀਆ ਹਵਾਦਾਰ ਆ ਚਾਰ ਚੁਫੇਰੋਂ। ਇਹਨਾਂ ਨੇ ਇਹ ਚੀਜ਼ ਦੀ ਬਹੁਤ ਗੌਰ ਕੀਤੀ, ਆਪਦਾ ਘਰ ਬਣਾ ਕੇ ਕੰਮ ਕੀਤਾ ਇਹਨਾਂ ਨੇ।
ਜਿਵੇਂ ਜਿਵੇਂ ਹੁਣ ਸੱਤ ਜਿਵੇਂ ਸੱਤ ਵਜੇ ਦਾ ਟਾਈਮ ਹੈ ਸਰ, ਲਾਈਟ ਬਹੁਤ ਵਧੀਆ ਪੈ ਰਹੀ ਹੈ। ਤੁਸੀਂ ਸਾਰੇ ਮਕਾਨ 'ਚ ਦੇਖ ਸਕਦੇ ਹੋ, ਤੁਹਾਨੂੰ ਲਾਈਟ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ ਇੱਥੇ। ਆਪਾਂ ਜਦੋਂ ਕੰਪਲੀਟ ਹੋ ਗਿਆ ਮਕਾਨ, ਆਪਾਂ ਉਦੋਂ ਵੀ ਦਿਖਾਵਾਂਗੇ। ਅੱਜ ਤੁਹਾਨੂੰ ਅਸੀਂ ਸਾਈਡ ਵਿਊ ਵੀ ਦਿਖਾਉਣੇ ਆ। ਸਾਈਡ ਵਿਊ ਤੇ ਵੀ ਪ੍ਰੋਪਰ ਵਰਕ ਹੋਇਆ ਸਰ।
ਇੱਕ ਇਹਦੇ ਜਿਹੜੇ ਵੈਂਟੀਲੇਸ਼ਨ ਆਪਾਂ ਅਸੀਂ ਫਿਕਸ ਰੱਖੇ ਹੋਏ ਆ, ਵੈਂਟੀਲੇਸ਼ਨ ਅਸੀਂ ਨਾ ਇੱਕ ਪਾਈਪ ਰਾਹੀਂ, ਛੇ ਇੰਚੀ ਪਾਈਪ ਰਾਹੀਂ ਦਿੱਤੇ ਹੋਏ ਆ। ਕਈ ਵਾਰ ਕਲਾਇੰਟ ਕਹਿੰਦੇ ਆ ਵੀ ਆਪਣਾ ਤੁਹਾਡਾ ਐਗਜ਼ੌਸਟ ਫੈਨ ਆ ਵੀ ਤੁਸੀਂ ਫਿਕਸ ਦਿੱਤਾ, ਉਹ ਜਸਟ ਆਪਾਂ ਇੱਕ ਰੋਸ਼ਨੀ ਵਾਸਤੇ ਦਿੱਤਾ ਹੋਇਆ, ਵੈਂਟੀਲੇਸ਼ਨ ਵਾਸਤੇ। ਬੈਕ ਸਾਈਡ ਆਪਾਂ ਇਹਦੀ ਕਿਚਨ ਵੀ ਬਣਾਵਾਂਗੇ ਸਰ, ਇਸ ਜਗ੍ਹਾ ਤੇ ਕਿਚਨ ਵੀ ਬਣਨੀ ਹੈ, ਓਪਨ ਕਿਚਨ। ਉਹ ਹਲੇ ਦੀ ਫਲੋਰਿੰਗ ਵਗੈਰਾ ਕਰਨ ਤੋਂ ਬਾਅਦ ਰੈਡੀ ਹੋਏਗੀ।
ਬਾਕੀ ਜੇ ਮਟੀਰੀਅਲ ਦੀ ਗੱਲ ਕਰੀਏ ਜੀ, ਮਟੀਰੀਅਲ ਦੀ ਸਿਲੈਕਸ਼ਨ ਤੋਂ ਲਾ ਕੇ ਇੱਟ ਵਗੈਰਾ, ਤੁਸੀਂ ਐਂ ਲਾ ਲਓ ਵੀ ਇਹਨਾਂ ਨੇ ਕਿਸੇ ਚੀਜ਼ ਦੀ ਕਸਰ ਨਹੀਂ ਛੱਡੀ। ਜੇ ਅਸੀਂ ਵੀ ਇੱਕ ਟਾਈਮ ਆਪ ਖਰੀਦਣ ਜਾਂਦੇ ਤਾਂ ਸਾਡੇ ਤੋਂ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ, ਪਰ ਨੈਕਸਟ ਆਰਕੀਟੈਕਟ ਦੀ ਟੀਮ ਨੇ ਇਸ 'ਚ ਵੀ ਕੋਈ ਕਮੀ ਨਹੀਂ ਰਹਿਣ ਦਿੱਤੀ।
Thank you Hardeep sir. ਬਾਕੀ ਸਾਡੇ ਠੇਕੇਦਾਰ ਸਾਹਿਬ ਨੇ ਬਹੁਤ ਵਧੀਆ ਕੰਮ ਕਰਿਆ, ਹਰਜਿੰਦਰ ਸਿੰਘ ਜੀ ਸੀਗੇ ਖਿਆਲਾ ਤੋਂ, ਬਹੁਤ ਵਧੀਆ ਕੰਮ ਕਰਕੇ ਗਏ ਨੇ। ਗੋਲਿਆਂ ਦੀ ਵੀ ਸਫਾਈ ਪ੍ਰੋਪਰ ਦਿੱਤੀ ਉਹਨਾਂ ਨੇ। ਇੱਕ ਉਹਨਾਂ ਦਾ ਸੀਗਾ ਨਾਲ ਠੇਕਾ ਮਿਸਤਰੀ ਭਾਈ, ਉਹ ਬਾਹਰ ਚਲਾ ਗਿਆ ਅੱਜ ਕੱਲ੍ਹ,
ਦੁਬਈ ਕੰਮ ਕਰ ਰਹੇ ਨੇ ਜੀ ਉਹ।
ਹਾਂ ਦੁਬਈ, ਸ਼ਾਇਦ ਦੁਬਈ ਸ਼ਿਫਟ ਹੋ ਗਏ, ਉਹ ਵੀ ਇੱਥੇ ਬਹੁਤ ਕੰਮ ਕਰਕੇ ਗਏ। ਪਲੰਬਰ ਆਪਣੇ ਪਵਨ ਜੀ ਹੈ ਦੂਲੋਵਾਲ ਪਿੰਡ ਤੋਂ। ਇੱਕ ਆਪਾਂ ਹੋਰ ਇੱਕ ਨਵਾਂ ਕਨਸੈਪਟ ਆਪਾਂ ਐਡ ਕਰਿਆ, ਜਿੱਦਾਂ ਪੁਰਾਣੇ ਟਾਈਮ ਦੇ ਵਿੱਚ ਆਪਾਂ ਘਰ ਦੇ ਐਂਟਰੀ ਤੇ ਇੱਕ ਬੈਠਕ ਹੁੰਦੀ ਸੀ, ਉਸ ਤਰੀਕੇ ਨਾਲ ਆਪਾਂ ਇੱਕ ਇੱਥੇ ਰੂਮ ਵੀ ਡਿਜ਼ਾਈਨ ਕਰਿਆ, ਉਹਨੂੰ ਵੀ ਆਪਾਂ ਕਲਾਸੀਕਲ ਲੁੱਕ ਦਿੱਤੀ ਹੈ। ਵੀ ਕੋਈ ਆਪਣੇ ਗੈਸਟ ਵਗੈਰਾ ਆਉਂਦੇ ਜਾਂ ਅਨਨੋਨ ਕੋਈ ਪਰਸਨ ਆਉਂਦੇ ਤਾਂ ਆਪਾਂ ਇੱਥੇ ਹੀ ਬੈਠ ਕੇ ਉਹਨਾਂ ਨਾਲ ਮੀਟਿੰਗ ਵਗੈਰਾ ਕਰਕੇ ਫ੍ਰੀ ਕਰ ਸਕਦੇ ਹਾਂ। ਬਾਕੀ ਹੁਣ ਅਸੀਂ ਹਰਦੀਪ ਸਰ ਤੋਂ ਥੋੜ੍ਹਾ ਜਿਹਾ ਕਨਫਰਮ ਕਰਨਾ ਹੈ ਵੀ ਸਾਡੀ ਜਿਹੜੀ ਡਰਾਇੰਗ ਦੀ ਡਿਜ਼ਾਈਨਿੰਗ ਹੈ ਜਾਂ ਸਾਡੀ ਸਰਵਿਸ ਹੈ ਜਾਂ ਸਾਡਾ ਅਸੀਂ With ਮਟੀਰੀਅਲ ਪ੍ਰੋਜੈਕਟ ਕਰਿਆ, ਤਾਂ ਕਿੱਦਾਂ ਸਾਨੂੰ ਤੁਹਾਡੀ ਸਾਡੀ ਸਰਵਿਸ ਤੁਹਾਨੂੰ ਕਿੱਦਾਂ ਕਿੱਦਾਂ ਲੱਗੀ?
ਸਰਵਿਸ ਜੀ ਏ ਵਨ ਆ ਜੀ ਇਹਨਾਂ ਦੀ। ਤੁਸੀਂ ਐਂ ਲਾ ਲਓ ਵੀ ਇਹਨਾਂ ਨੇ ਕਿਸੇ ਚੀਜ਼ ਦੀ ਇੱਕ ਪਰਸੈਂਟ ਵੀ ਘਾਟ ਨਹੀਂ ਰਹਿਣ ਦਿੱਤੀ। ਤੁਸੀਂ ਐਂ ਲਾ ਲਓ ਆਹ ਜਿਹੜਾ ਇਹਨਾਂ ਨੇ ਐਕਸਟਰਾ ਕਨਸੈਪਟ ਦਿੱਤਾ, ਇਹ ਸਾਡੇ ਨੌਲੇਜ ਦੇ ਵਿੱਚ ਹੀ ਨਹੀਂ ਸੀ। ਇੱਕ ਇਹਨਾਂ ਨੇ ਬੈਠਣ ਵਾਸਤੇ ਦੋ ਪਾਰਕਾਂ ਵਾਂਗੂ ਇੱਕ ਪਾਰਕ ਇੱਧਰ ਦਿੱਤਾ ਜੀ, ਇੱਕ ਸਾਈਡ ਤੇ ਦਿੱਤਾ। ਇਹ ਇਹਨਾਂ ਦੀ ਸਾਨੂੰ ਚੀਜ਼ ਬਹੁਤ ਵਧੀਆ ਲੱਗੀ। ਨਹੀਂ ਅੱਜ ਕੱਲ੍ਹ ਅਗਲਾ ਇੱਕ ਪਾਰਕ ਦੇ ਕੇ ਕੰਮ ਨਿਬੇੜ ਦਿੰਦਾ ਹੁੰਦਾ ਜੀ।
ਹਰਦੀਪ ਸਰ thank you, ਤੁਸੀਂ ਸਾਨੂੰ ਇੰਨਾ ਕਾਬਲ ਸਮਝਿਆ।
ਇਹ ਤਾਂ ਜੀ ਤੁਹਾਡਾ ਧੰਨਵਾਦ ਆ ਜਿਹੜਾ ਸਾਨੂੰ ਇੰਨਾ ਵਧੀਆ ਮਟੀਰੀਅਲ ਨਾਲ ਸਾਡਾ ਘਰ ਬਣਾ ਕੇ ਦਿੱਤਾ ਜੀ।
ਨਹੀਂ, ਤੁਹਾਨੂੰ ਇਹ ਸਾਡੀ ਸਰਵਿਸ ਕਿੱਦਾਂ ਲੱਗੀ ਜਾਂ ਪ੍ਰੋਜੈਕਟ ਕਿਵੇਂ ਲੱਗਿਆ ਸਾਡਾ, ਇਹ ਕੰਪਲੀਟ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੇਜ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਜੇ ਸਾਡੇ ਨਾਲ With ਮਟੀਰੀਅਲ ਪ੍ਰੋਜੈਕਟ ਕਰਵਾਉਣਾ ਚਾਹੁੰਦੇ ਤਾਂ ਸਾਡੇ ਇਸ ਨੰਬਰਾਂ ਤੇ ਸੰਪਰਕ ਕਰੋ। ਬਾਕੀ ਸਾਡੇ ਵਾਸਤੂ ਸ਼ਾਸਤਰ ਦੀ ਵੀ ਆਪਾਂ ਸਲਾਹ ਵਗੈਰਾ, ਐਡਵਾਈਸ ਵਗੈਰਾ ਦਿੰਨੇ ਹਾਂ, ਜੇ ਕੋਈ ਉਹ ਲੈਣਾ ਚਾਹੁੰਦਾ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।